ਹੁਣ ਜੇ ਕੱਲ੍ਹ ਨੂੰ ਵੋਟਾਂ ਦੇ ਵਿੱਚ ਕਿਸੇ ਪਾਸੇ ਪਾ ਕੇ ਫਿਰ ਕਹਿਣਗੇ ਤਾਂ ਸਿੱਧੂ ਦਾ ਪਿਓ ਰਾਜਨੀਤੀ ਕਰਦਾ। ਕੀ ਕਰੀਏ? ਹੁਣ ਤੁਸੀਂ ਰਾਜਨੀਤੀ ਦੀ ਗੱਲ ਸੁਣ ਲਓ। ਸਰਦਾਰ ਬੇਅੰਤ ਸਿੰਘ ਦਾ ਕਤਲ ਹੋਇਆ, ਸਾਬਕਾ ਮੁੱਖ ਮੰਤਰੀ ਪੰਜਾਬ ਦਾ, ਮੇਰੇ ਪੁੱਤ ਦਾ ਕਤਲ ਹੋਇਆ। ਸੇਮ ਸਿਮਿਲੈਰਿਟੀ ਇਹ ਹੈ, ਉਹਨਾਂ ਨੂੰ ਬੰਬ ਦੇ ਨਾਲ ਉਡਾ ਦਿੱਤਾ ਗਿਆ, ਮੇਰੇ ਪੁੱਤ ਨੂੰ AK-47 ਨਾਲ ਉਡਾ ਦਿੱਤਾ ਗਿਆ। ਜਸਟਿਸ ਦਾ ਕਿੰਨਾ ਫਰਕ ਹੈ? ਫਿਰ ਤੁਸੀਂ ਕਹਿ ਦੋਗੇ ਅਸੀਂ ਰਾਜਨੀਤੀ ਕਿਉਂ ਨਾ ਕਰੀਏ? ਕਿਉਂ ਕਰਦਾ ਬੰਦਾ ਰਾਜਨੀਤੀ? ਪੈਸੇ ਲੈਣ ਵਾਸਤੇ ਕਰਦਾ। ਮੇਰਾ ਪੁੱਤ ਮੈਨੂੰ ਤਿੰਨ ਪੀੜ੍ਹੀਆਂ ਵੀ ਬੈਠਾ ਖਾਈ ਜਾ, ਮੈਂ ਇੰਨਾ ਕੁਛ ਦੇ ਕੇ ਗਿਆ, ਮੈਨੂੰ ਹੱਥ ਅੱਡਣ ਦੀ ਲੋੜ ਨਹੀਂ ਕਿਸੇ ਦੇ ਅੱਗੇ ਵੀ ਮੈਂ ਕੇਂਦਰ ਸਰਕਾਰ ਦੇ 5000 ਕਰੋੜ ਦੀ ਜਿਹੜੀ ਆਪਣੀ ਉਹਦੇ ਨਹੀਂ ਗਰੰਟਾਂ ਤੇ ਬੈਠਾ। ਮੈਨੂੰ ਇੱਜ਼ਤ ਨਾਲ ਰੋਟੀ ਦੇ ਕੇ ਗਿਆ, ਮੈਂ ਬੜੇ ਆਸਾਨੀ ਨਾਲ ਇੱਥੇ ਬੈਠ ਕੇ ਵਿਹਲਾ ਬਹਿ ਕੇ ਵੀ ਖਾ ਸਕਦਾ। ਪਰੰਤੂ ਦੁੱਖ ਉਦੋਂ ਹੁੰਦਾ ਹੈ, ਭਾਈ ਉਹਨਾਂ ਦਾ ਪੋਤਾ ਐਮਪੀ ਸੀ, ਅਗਲਿਆਂ ਨੇ ਸਜ਼ਾ ਵੀ ਪੂਰੀ ਕਰਾਈ, ਸਾਜ਼ਿਸ਼ ਘੜਨ ਵਾਲੇ ਵੀ ਫੜੇ, ਸਾਜ਼ਿਸ਼ ਕਰਨ ਵਾਲੇ ਵੀ ਫੜੇ, ਅਦਾਲਤਾਂ ਨੇ ਸਜ਼ਾ ਵੀ ਦਿੱਤੀ, ਫਾਂਸੀ ਤੱਕ ਵੀ ਸਜ਼ਾ ਦਿੱਤੀ, ਜਿੰਨੀ ਦਿੱਤੀ ਓਨੀ ਵੀ ਕੱਟ ਲਈ, ਦੁੱਗਣੀ ਵੀ ਕੱਟ ਲਈ, ਛੁੱਟਣ ਫੇਰ ਨਹੀਂ। ਆਹ ਫਰਕ ਹੈ ਵੀਰੋ ਮੇਰਾ ਔਰ ਆਮ ਪੰਥ ਦਾ। ਮੇਰਾ ਲਹਿ ਲਾਣ ਦਾ 28 ਸਾਲ ਦਾ ਢੇਰੀ ਕਰਤਾ, ਮੈਂ ਬਿਲਕਦਾ ਫਿਰਦਾ ਉਹ ਫਲਾਣੇ ਬੰਦੇ ਨੂੰ ਜਾਂਚ ਦੇ ਵਿੱਚ ਤਾਂ ਸ਼ਾਮਲ ਕਰ ਲਓ ਯਾਰ, ਮੈਨੂੰ ਇਹ ਤਾਂ ਸ਼ੱਕ ਹੈ ਯਾਰ, ਇਹਨੂੰ ਸ਼ਾਮਲ ਕਰ ਲਓ। ਕਹਿੰਦੇ ਸਿੱਧੂ ਦੇ ਪਿਓ ਦਾ ਤਾਂ ਦਿਮਾਗ ਹੱਲ ਗਿਆ। ਹੱਲ ਜਾਂਦਾ, ਤੁਹਾਡਾ ਵੀ ਹੱਲ ਜੂ ਜਿੱਦੇ ਤੁਹਾਡਾ 28 ਸਾਲ ਦੇ ਦਾ ਮਰਿਆ। ਕਹਿਣਾ ਸੌਖਾ, ਦਿਮਾਗ ਕਾਹਦੇ ਸਿਰ ਤੇ ਚੱਲੂ? ਸਾਰੀ ਜ਼ਿੰਦਗੀ ਤੁਸੀਂ ਇੱਕ ਬੂਟੇ ਨੂੰ ਸ਼ਿੰਗਾਰਨ ਤੇ ਲਾ ਦਿੰਦੇ ਹੋ, ਬੱਚੇ ਨੂੰ ਪਾਲਣ ਤੇ ਲਾ ਦਿੰਦੇ ਹੋ। ਮੈਂ ਨਰਸਰੀ ਦਾ ਸਕੂਟਰ ਤੇ ਚੱਕੀ ਫਿਰਦਾ ਸੀਗਾ ਮਾਨਸਾ, ਮੇਰੇ ਪਿੰਡ ਕੋਈ ਸਕੂਲ ਵੈਨ ਨਹੀਂ ਆਉਂਦੀ ਸੀ। ਉਹ ਜਦੋਂ ਮੇਰਾ ਕਮਾਈਆਂ ਵਾਲਾ ਹੋਇਆ, ਤੁਸੀਂ ਮਾਰ ਕੇ 2 ਮਿੰਟਾਂ 'ਚ ਮੇਰੇ ਬੁੱਕਲ 'ਚ ਧਰ ਗਏ। ਮੈਂ ਖੁਦ ਵੀ ਇਹ ਗੱਲ ਸੋਚਦਾ ਹੁੰਦਾ ਵੀ ਯਾਰ ਲੋਕ ਆਹ ਵੱਖਰੇ ਮੁਲਕ ਦੀ ਗੱਲ, ਵੱਖਰੇ ਦੇਸ਼ਾਂ ਦੀ ਗੱਲ ਕਿਉਂ ਕੱਢਦੇ ਯਾਰ, ਸੌਖੇ ਵਸੀ ਜਾਂਦੇ ਅਸੀਂ ਸਾਰੇ। ਪਰ ਮੈਨੂੰ ਹੁਣ ਪਤਾ ਲੱਗਦਾ, ਹੁਣ ਮੈਂ ਮਹਿਸੂਸ ਕਰਦਾ, ਨਾ ਮੇਰੇ ਪੇਕੇ ਨਾ ਮੇਰੇ ਸਹੁਰੇ, ਮੈਂ ਕਿਹਦਾ? ਮੇਰਾ ਤਾਂ ਕੋਈ ਵੀ ਨਾ ਬਣਿਆ। ਕੀ ਗੁਨਾਹ ਸੀ ਯਾਰ ਮੇਰਾ? ਮੇਰਾ ਜਿਹੜਾ ਜੀਵਨ ਇੱਕ ਮਜ਼ਦੂਰ ਦਾ ਸੀ, ਪ੍ਰਾਈਵੇਟ ਦਿਹਾੜੀਆਂ ਕਰ ਕਰਕੇ, ਛੋਟੇ ਛੋਟੇ ਕੰਮ ਕਰ ਕਰਕੇ ਮੈਂ ਆਪਦੇ ਬੱਚੇ ਨੂੰ ਪੜ੍ਹਾਇਆ। ਦੋ ਪੁਸ਼ਤਾਂ ਮੇਰੀ ਮਾਂ ਦੀ 50 55 ਸਾਲ ਤੇ 58 ਸਾਲ ਦਾ ਮੈਂ ਹੋ ਗਿਆ, ਸਾਡੀਆਂ ਇੱਕ ਬੱਚੇ ਨੂੰ ਸਵਾਰਦਿਆਂ ਖੱਪ ਗਈਆਂ। ਇੱਕ ਜਵਾਕ ਚਮਕਿਆ ਦੁਨੀਆ ਦੇ ਨਕਸ਼ੇ ਤੇ, ਉਹ ਵੀ ਇਹਨਾਂ ਤੋਂ ਝੱਲਿਆ ਨਹੀਂ। ਪਰ ਇਹ ਕਿਹੋ ਜਿਹੇ ਯੂਥ ਨੂੰ ਚਾਹੁੰਦੇ ਆ? ਇੱਕ ਯੂਥ ਹੈ ਜਿਹੜਾ ਪਹਿਲਾਂ ਆਪਣੇ ਘਰ ਦਾ ਮੂੰਹ ਮੱਥਾ ਸਵਾਰਦਾ, ਆਪਣੇ ਖਾਨਦਾਨ ਦਾ ਮੂੰਹ ਮੱਥਾ ਸਵਾਰਦਾ, ਫਿਰ ਤੁਹਾਡੇ ਦੇਸ਼ ਦੇ ਖਜ਼ਾਨੇ 'ਚ ਵੀ 2 ਕਰੋੜ ਰੁਪਈਆ ਪਾਉਂਦਾ। ਤੁਸੀਂ ਯਾਰ ਉਹਨਾਂ ਲੋਕਾਂ ਬੱਚਿਆਂ ਨੂੰ ਮਾਰੀ ਜਾਂਦੇ, ਉਹਨਾਂ ਨੂੰ ਵੀ ਤੁਸੀਂ ਇੱਕ ਵੱਖਰੀ ਟੈਗ ਦੇ ਕੇ ਖਾਤੇ 'ਚ ਪਾਤਾ ਵੀ ਮਾਰ ਦਿਓ ਇਹਨੂੰ। ਔਰ ਜਿਹੜੇ ਸਾਡੇ ਕਾਤਲ ਹੈ, ਉਹਨਾਂ ਨੂੰ ਤੁਸੀਂ ਵੀਆਈਪੀ ਸਹੂਲਤਾਂ ਦੇ ਕੇ ਸਾਡੇ ਮੁਕੱਦਮਿਆਂ ਦੀ ਪਹੁੰਚ ਤੋਂ ਦੂਰ ਕਰਕੇ ਲਿਆ ਕੇ ਗੁਜਰਾਤ ਬਿਠਾਤਾ। ਵੈਸੇ ਹੀ ਕੋਰਟ 'ਚ ਬੰਦ ਕਰ ਦੋ, ਮੈਂ ਕੀ ਕਰ ਲੂੰਗਾ ਤੁਹਾਡਾ? ਜਵਾਕ ਤੁਸੀਂ ਮੇਰਾ ਮਾਰਤਾ, ਮੈਂ ਬੁਢਾਪਿਆ 2-4 ਸਾਲ ਬਿਲਕੂੰਗਾ ਜਾਂ ਸਾਲ ਬਿਲਕੂੰਗਾ, ਰੱਬ ਦੇ ਘਰ ਦਾ ਕੀ ਪਤਾ ਹੈ ਕਦੋਂ ਮੂੰਹ ਪਰਦਾ ਦੇ। ਇੰਨਾ ਵਜਨ ਚੱਕ ਕੇ ਕੋਈ ਬੰਦਾ ਜਿੰਦਾ ਕਿੰਨਾ ਕੁ ਚਿਰ ਰਹਿ ਸਕਦਾ?
ਜੇ ਕੋਈ ਮੂਹਰੋਂ ਹਾਂ ਦਾ ਨਾਅਰਾ ਵੀ ਨਾ ਮਾਰੇ, ਜੇ ਤੁਸੀਂ ਚਾਰ ਲੋਕ ਨਾ ਮੇਰੇ ਨਾਲ ਹੁੰਦੇ, ਮੈਂ ਤਾਂ ਕਿੱਦੇ ਦਾ ਖੱਪ ਗਿਆ ਸੀ ਅਜੇ ਤੱਕ। ਤੁਹਾਨੂੰ ਵੇਖ ਕੇ ਘੱਟੋ ਘੱਟ ਮੈਨੂੰ ਇੰਨਾ ਕੁ ਹੌਸਲਾ ਤਾਂ ਮਿਲ ਜਾਂਦਾ, ਯਾਰ ਤੇਰਾ ਮੁੰਡਾ ਇਕੱਲੇ ਦਾ ਨਹੀਂ ਸੀ ਯਾਰ, ਇਹਨਾਂ ਦਾ ਵੀ ਕੁਛ ਲੱਗਦਾ ਸੀ। ਆ ਜਿਹੜੇ ਹਜ਼ਾਰਾਂ ਤੇਰੇ ਸਾਹਮਣੇ ਖੜੇ ਆ, ਇਹਨਾਂ ਨੂੰ ਵੀ ਜੇ ਦੁੱਖ ਹੈ ਤਾਂ ਚੱਲ ਕੇ ਨਿੱਕੇ ਨਿੱਕੇ ਜਵਾਕ ਸਰਦੀ ਚ ਲਈ ਬੈਠੇ ਨੇ। ਇਹਨਾਂ ਨੇ ਕੀ ਕਰਨਾ ਸੀ? ਤੇਰੇ ਕਿਹੜਾ ਰਿਸ਼ਤੇਦਾਰ ਹੈ ਇਹ? ਕੋਈ ਕੁਦਰਤ ਦੀ ਸਾਂਝ ਹੁੰਦੀ ਹੈ ਹਰ ਇੱਕ ਬੰਦੇ ਦੀ। ਉਹ ਮੇਰੇ ਨਾਲੋਂ ਵੱਧ ਤੁਹਾਡਾ ਵੀ ਸੀ, ਉਹ ਸਾਡੀ ਕੌਮ ਦਾ ਸੀ। ਤੁਸੀਂ ਐਲੀਗੇਸ਼ਨ ਕੀ ਲਾਇਆ? ਕਿਹੜੇ ਮੂੰਹ ਦੇ ਨਾਲ ਤੁਸੀਂ ਹੁਣ ਤੁਸੀਂ ਗੈਂਗਸਟਰ ਨੂੰ ਮਾਰਨਾ ਸ਼ੁਰੂ ਕਰ ਦੋਗੇ? ਸਾਨੂੰ ਪਤਾ ਹੈ। ਜਿਹੜੇ ਗੈਂਗਸਟਰਾਂ ਦੇ ਉੱਤੇ ਜਿਵੇਂ ਜਿਵੇਂ ਅਦਾਲਤ ਅੱਗੇ ਵਧੂਗੀ, ਜਿਵੇਂ ਜਿਵੇਂ ਇਹਨਾਂ ਤੇ ਜ਼ਿੰਮੇਵਾਰੀਆਂ ਜਾਣਗੀਆਂ, ਤਦ ਤੱਕ ਇਹਨਾਂ ਨੇ ਕਹਿ ਦੇਣਾ ਫਲਾਣੇ ਗੈਂਗਸਟਰ ਨੇ ਜੇਲ੍ਹ ਦੇ ਵਿੱਚ ਧੱਕਾ ਕੀਤੀ ਜੋ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਿਆ। ਹੁਣ ਸ਼ਿਕਾਰ ਹੋਣਗੇ ਉਹ, ਕਿਉਂਕਿ ਤੁਸੀਂ ਕਿਸੇ ਪੋਲੀਟੀਸ਼ੀਅਨ ਤੱਕ, ਕਿਸੇ ਬਿਊਰੋਕਰੇਟ ਤੱਕ ਗੱਲ ਜਾਣ ਨਹੀਂ ਦੇਣੀ। ਤੁਸੀਂ ਇਹ ਰੱਖਿਆ ਹੀ ਇਸ ਕਰਕੇ ਆ ਵੀ ਜਦ ਤੱਕ ਤੁਸੀਂ ਇਹਨਾਂ ਨੂੰ ਵਰਤਣਾ ਵਰਤੋਗੇ, ਜਿੱਦੇ ਤੁਹਾਨੂੰ ਇਹ ਬੇਫਾਲਤੂ ਲੱਗਣ ਲੱਗੇ, ਉਦੋਂ ਤੁਸੀਂ ਇਹਨਾਂ ਦਾ ਕੰਮ ਤਮਾਮ ਕਰ ਦਿਓਗੇ।